ਅੱਜ ਆਪਾਂ ਆਪਣੇ ਭਰਾਵਾਂ ਦੀ ਡਿਮਾਂਡ ਤੇ, ਜਿੱਦਾਂ ਕਈ ਮੇਰੇ ਭਰਾ ਮੈਸੇਜ ਕਰਦੇ ਸੀ, ਕਾਲ ਕਰਦੇ ਸੀਗੇ ਵੀ ਜਿਹੜੀ ਆਪਾਂ ਟਾਪ ਗੇਅਰ ਦੀ ਗਰਾਰੀ, ਚੌਥੇ ਗੇਅਰ ਦੀ ਗਰਾਰੀ ਆਪਾਂ ਜਿੱਦਾਂ ਚੇਂਜ ਕੀਤੀ ਆ, ਤੇ ਉਹਦੇ ਬਾਰੇ ਅੱਜ ਆਪਾਂ ਫੁੱਲ ਡਿਟੇਲ ਦਵਾਂਗੇ। ਵੀ ਜਿੱਦਾਂ ਕਈ ਭਰਾ ਵੀ ਪੁੱਛਦੇ ਸੀਗੇ ਵੀ ਜਿੱਦਾਂ ਆਪਾਂ ਕਈ ਅੱਗੇ ਵੀਡੀਓ ਪਾਈਆਂ ਆ, ਜਿੱਦਾਂ ਉਹਨਾਂ ਦੇ ਵਿੱਚ ਭਾਈ ਤੁਸੀਂ ਕਿਹੜੇ ਗੇਅਰ ਦੀ ਕੀ ਗੱਲ ਕਰਦੇ ਹੁੰਦੇ ਗਰਾਰੀ ਦੀ। ਸੋ ਅੱਜ ਆਪਾਂ ਉਹਦੇ ਬਾਰੇ ਪੂਰਾ ਐਨ ਐਕਸਪਲੇਨ ਕਰਾਂਗੇ ਵੀ ਉਹਦੇ ਵਿੱਚ ਕਿਹੜੀ ਕਿਹੜੀ ਆਪਸ਼ਨ ਆਉਂਦੀ ਆ ਤੇ ਕੀ ਕੀ ਹਿਸਾਬ ਆ, ਤੇ ਰੋਡ ਤੇ ਚੱਲਣ ਲਈ ਕਿਹੜੀ ਜ਼ਿਆਦਾ ਬੈਸਟ ਹੈ, ਜਿਹੜਾ ਜ਼ਿਆਦਾ ਨਾਲ ਖੇਤੀ ਦਾ ਕੰਮ ਕਰ ਲੈਂਦਾ ਉਹਦੇ ਲਈ ਕਿਹੜੀ ਬੈਸਟ ਆ। ਤੇ ਅੱਜ ਆਪਾਂ ਐਨ ਪੂਰੀ ਯਾਨੀ ਕਿ ਚੌਥੇ ਗੇਅਰ 'ਚ ਜਿਹੜੀ ਗਰਾਰੀ ਪੈਂਦੀ ਆ, ਜਿਹਦੇ ਨਾਲ ਟਰੈਕਟਰ ਦੇ ਆਰਪੀਐਮ ਥੋੜੇ ਵੱਧ ਜਾਂਦੇ ਆ, ਤੇਲ ਖਰਚਾ ਵੀ ਕਾਫੀ ਫਰਕ ਪੈ ਜਾਂਦਾ। ਉਹ ਮੋਸਟ ਆਫ ਹਰੇਕ ਨੂੰ ਪਤਾ ਹੀ ਆ ਵੀ ਜਿੱਦਾਂ ਇੰਜਨ ਸਲੋ ਹੋ ਗਿਆ, ਤੋਰਾ ਵੱਧ ਗਿਆ, ਤੇ ਉਹ ਇੰਜਨ ਤੇਲ ਦਾ ਖਰਚਾ ਉਹਦੇ ਨਾਲ ਫਿਰ ਘਟਣਾ ਹੀ ਘਟਣਾ ਆ। ਤੇ ਪਰ ਇਹਦੇ ਨਾਲ ਇਹ ਰਿਲੇਟਡ ਹੋ ਜਾਂਦਾ ਵੀ ਆਪਾਂ ਮਗਰ ਇੰਪਲੀਮੈਂਟ ਕਿੰਨਾ ਕੁ ਹੈਵੀ ਪਾਇਆ ਆ, ਉਸ ਹਿਸਾਬ ਨਾਲ ਵੀ ਗੇਅਰ ਟਰੈਕਟਰ ਚੱਕ ਵੀ ਲਵੇ, ਇਹ ਨਾ ਹੋਵੇ ਵੀ ਮੁੜ ਕੇ ਪ੍ਰੋਬਲਮ ਆਵੇ, ਹਨਾ। ਤੇ ਅੱਜ ਆਪਾਂ ਇਹਦੇ ਬਾਰੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਥੋਂ ਘੋੜੇ ਤੋਂ ਸ਼ੁਰੂ ਕਰਦੇ ਹਾਂ ਆਪਾਂ, ਆਪਣੇ ਪਹਿਲੇ ਘੋੜੇ ਤੋਂ। ਇਹਦੇ ਵਿੱਚ ਮਿੱਤਰੋ ਜਿੱਦਾਂ ਤਿੰਨ ਚਾਰ ਆਪਸ਼ਨਾਂ ਆਉਂਦੀਆਂ ਆ। ਸਮਝ ਲਓ ਵੀ ਹੁਣ ਜੇ ਦੰਦੇ ਦਾ ਕੀ ਫਰਕ ਹੈ, ਜਿੱਦਾਂ ਹੁਣ ਆਮ ਕੰਪਨੀ ਟਰੈਕਟਰ ਦੇ ਵਿੱਚ ਜਿਹੜਾ ਗੇਅਰ ਦਿੰਦੀ ਆ, ਗਰਾਰੀ ਦਿੰਦੀ ਆ, ਉਹਦੇ ਨਾਲੋਂ ਜਿੰਨੇ ਉਹਦੇ ਦੰਦੇ ਆ ਪੈਂਤੀ ਛੱਤੀ ਪਲੱਸ ਜਾਂ ਜਿੰਨੇ ਵੀ ਆ, ਹਨਾ, ਈਟੀਸੀ ਵਗੈਰਾ, ਉਹਦੇ ਨਾਲੋਂ ਦੋ ਦੰਦੇ ਐਕਸਟਰਾ ਕਰਨੇ ਆ ਆਪਾਂ, ਦੋ ਦੰਦਿਆਂ ਦਾ ਫਰਕ ਪਾਉਣਾ ਆ, ਚੌਂ ਦਾ ਪਾਉਣਾ ਆ, ਪੰਜਾਂ ਦਾ ਵੀ ਪੈ ਜਾਂਦਾ ਆ, ਹੱਦ ਸੱਤਾਂ ਦਾ, ਹੱਦ ਅੱਠਾਂ ਦਾ। ਮਤਲਬ ਕਿ ਉਹ ਤਾਂ ਫਿਰ ਉੱਪਰ ਗੱਲ ਚੱਲ ਜਾਂਦੀ ਹੈ, ਯਾਨੀ ਕਿ ਉਹਦਾ ਕਿਸੇ ਕਿਸੇ ਜ਼ਿਮੀਂਦਾਰ ਨੂੰ ਬੈਨੀਫਿਟ ਹੈਗਾ, ਕਿਸੇ ਨੂੰ ਨਹੀਂ। ਹੁਣ ਜਿੱਦਾਂ ਆਪਾਂ ਇਹਦੇ ਵਿੱਚ ਪਾਈ ਆ ਦੋ ਦੰਦਿਆਂ ਵਾਲੀ, ਦੋ ਦੰਦਿਆਂ ਦਾ ਮੀਨਸ ਕਿ ਜਿੱਦਾਂ ਜਿਹੜੀ ਕੰਪਨੀ ਗਰਾਰੀ ਦਿੰਦੀ ਆ ਟਰੈਕਟਰ ਨੂੰ, ਪਿੱਛੋਂ ਫਿਟਿੰਗ ਆਉਂਦੀ ਆ, ਉਹਦੇ ਨਾਲ ਦੋ ਦੰਦਿਆਂ ਦਾ ਫਰਕ ਆ। ਇਹਦੇ ਵਿੱਚ ਪਾਈ ਆ ਚੌਂ ਦੰਦਿਆਂ ਵਾਲੀ। ਇਹਦੇ ਵਿੱਚ ਪਹਿਲਾਂ ਆਪਾਂ ਪਾਈ ਹੁੰਦੀ ਸੀਗੀ ਵੱਡੀ, ਉਹ ਤੁਹਾਨੂੰ ਆਪਾਂ ਅੱਜ ਸਾਰੀ ਫੁੱਲ ਡਿਟੇਲ ਦਿੰਨੇ ਆ। ਸ਼ਾਇਦ ਵੀਡੀਓ ਲੰਮੀ ਵੀ ਹੋ ਜਾਊਗੀ, ਹੋ ਸਕਦੀ ਹੈ। ਇੱਕ ਥੋੜੀ ਜਿਹੀ ਮੇਰੀ ਜਿੱਦਾਂ ਮੈਨੂੰ ਕਈ ਭਰਾ ਕਮੈਂਟ 'ਚ ਵੀ ਇਦਾਂ ਕਹਿੰਦੇ ਹੁੰਦੇ ਆ ਵੀ ਐਕਸਪਲੇਨ ਵਧੀਆ ਕਰਦਾ, ਮੈਨੂੰ ਇੱਕ ਥੋੜੀ ਇਹ ਆਦਤ ਗੰਦੀ ਕਹਿ ਲਓ ਜਾਂ ਕਿੱਦਾਂ, ਮੈਨੂੰ ਹੁੰਦਾ ਵੀ ਉਹ ਚੀਜ਼ ਨੂੰ ਐਨ ਏਦਾਂ ਪੂਰੀ ਫੁੱਲ ਐਕਸਪਲੇਨ ਐਨ ਉਹਦੇ ਦੱਸੀ ਜਾਣਾ ਜਿੱਦਾਂ ਵਾਰ-ਵਾਰ। ਸੋ ਕਈ ਵਾਰੀ ਇਹਦੇ ਵਿੱਚ ਇਦਾਂ ਗਲਤੀ ਕਰਨ ਨਾਲ ਵੀਡੀਓ ਲੰਮੀ ਹੋ ਜਾਂਦੀ ਹੈ, ਸੋ ਉਹਦੇ ਬਾਰੇ ਸੌਰੀ ਆ। ਤੇ ਇਹਦੇ ਵਿੱਚ ਦੋ ਵਾਲੀ ਆ, ਇਹਦੇ ਵਿੱਚ ਚੌਂ ਵਾਲੀ ਆ, ਤੇ ਇਹਦੇ ਵਿੱਚ ਸੱਤਾਂ ਵਾਲੀ ਆ। ਤੇ ਹੁਣ ਆਪਾਂ ਤੁਹਾਨੂੰ ਫੁੱਲ ਐਨ ਇਹਦੇ ਬਾਰੇ ਡਿਟੇਲ ਦਿੰਨੇ ਆ ਵੀ ਜਿਹੜੇ ਆਪਣੇ ਟਾਪ ਗੇਅਰ ਦੀ ਆ, ਸਮਝ ਲਓ ਆ ਹੁਣ ਆ ਦੋਨੇ ਟਰੈਕਟਰ ਲੋ, ਹਾਈ, ਮੀਡੀਅਮ ਆ। ਜਦੋਂ ਆਪਾਂ ਚੌਥੇ ਗੇਅਰ ਦੀ ਗਰਾਰੀ ਚੇਂਜ ਕਰਦੇ ਆ, ਚੌਥਾ ਲੋ, ਚੌਥਾ ਮੀਡੀਅਮ, ਚੌਥਾ ਹਾਈ, ਸਾਰਿਆਂ ਦੀ ਸਪੀਡ ਵੱਧਦੀ ਆ। ਇਹ ਹੈਗਾ ਹਾਈ ਲੋ, ਇਹਦੇ ਵਿੱਚ ਫਿਰ ਲੋ ਦੀ ਤੇ ਮੋਸਟ ਆਫ ਪਤਾ ਹੀ ਹੈ ਵੀ ਲੋ ਦੀ ਤੇ ਹਾਈ ਦੀ ਸਪੀਡ ਵਧਣੀ ਹੈ, ਹਨਾ, ਕਿਉਂਕਿ ਇਹ ਇਹ ਦੋ ਸਪੀਡ ਆ, ਉਹ ਤਿੰਨ ਸਪੀਡ ਆ। ਤੇ ਇਹਦੇ ਵਿੱਚ ਜਿੱਦਾਂ ਇੱਕ ਇਹ ਬਹੁਤ ਬੈਨੀਫਿਟ ਹੈ, ਜਿੱਦਾਂ ਆਪਾਂ ਹੁਣ ਤਾਂ ਚਲੋ ਆਪਣੇ ਹਲ ਜਿੱਦਾਂ ਤੇਰਾਂ ਆ, ਕਿਉਂਕਿ ਆਪਣੀ ਥੋੜੀ ਜ਼ਮੀਨ ਬਾਹਲੀ ਕਰੜੀ ਕਰਕੇ ਪੰਦਰਾਂ ਹੁੰਦੇ ਸੀਗੇ, ਉਹਦੇ ਵਿੱਚ ਇਹ ਚੌਥੇ ਲੋ ਦੇ ਵਿੱਚ ਯਾਨੀ ਕਿ ਚੌਥੇ ਨਾਲੋਂ ਪਹਿਲਾਂ ਨਾਲੋਂ ਸਪੀਡ ਕਾਫੀ ਵੱਧ ਗਈ ਸੀ।
ਸੋ ਹੁਣ ਆਪਾਂ ਤੁਹਾਨੂੰ ਐਨ ਪੂਰੀ ਐਕਸਪਲੇਨ ਕਰਦੇ ਹਾਂ। ਦੇਖੋ, ਜਿਹੜੀ ਹੁਣ ਕੰਪਨੀ ਪਿੱਛੋਂ ਗਰਾਰੀ ਦਿੰਦੀ ਆ, ਸਾਰੇ ਟਰੈਕਟਰਾਂ 'ਚ ਸੇਮ ਆ ਹਨਾ, ਉਹਦੇ ਨਾਲ ਥੋੜਾ ਜਿਹਾ ਇਹ ਹੋ ਜਾਂਦਾ ਵੀ ਰੋਡ ਤੇ ਟਰੈਕਟਰ ਦਾ ਆਰਪੀਐਮ ਵੱਧ ਜਾਂਦੇ ਆ, ਤੋਰਾ ਇਹਦਾ ਉਨਾ ਵੱਧਦਾ ਨਹੀਂ। ਉਹ ਫਿਰ ਜਿੱਦਾਂ ਕਹਿ ਲਈਏ ਵੀ ਹੁਣ ਆਪਾਂ ਇੱਥੋਂ ਦੋ ਕਿਲੋਮੀਟਰ ਤੇ ਜਾਣਾ ਆ, ਇਸ ਟਰੈਕਟਰ ਨੇ ਜਾਣਾ ਆ ਪੰਜਾਂ ਮਿੰਟਾਂ 'ਚ, ਇਸ ਟਰੈਕਟਰ ਨੇ ਜਾਣਾ ਦਸਾਂ ਮਿੰਟਾਂ 'ਚ। ਤੇਲ ਉਹਨੇ ਫਿਰ ਦਸਾਂ ਮਿੰਟਾਂ ਵਾਲੇ ਨੂੰ ਥੋੜਾ ਹੌਲੀ ਜਾਣਾ, ਰੇਸ ਉੱਥੇ ਰੱਖਣੀ ਹੈ, ਤੇਲ ਵੱਧ ਲੱਗਣਾ ਹੈ। ਜਿਹੜੀ ਹੁਣ ਦਿੰਦੀ ਆ ਕੰਪਨੀ ਗਰਾਰੀ, ਉਹਦੇ ਨਾਲ ਇਸ ਗਰਾਰੀ ਟਰੈਕਟਰ ਦੇ ਵਿੱਚ ਜਿਹੜੀ ਗਰਾਰੀ ਪਾਈ ਉਹਦੇ ਵਿੱਚ ਹੈਗਾ ਦੋ ਦੰਦਿਆਂ ਦਾ ਫਰਕ। ਮਤਲਬ ਕਿ ਵੀ ਆਪਾਂ ਐਵੇਂ ਕਹੀਏ ਇੰਨੀ ਡਿਟੇਲ 'ਚ ਆਪਾਂ ਗਏ ਵੀ ਨਹੀਂ ਕਦੀ ਵੀ ਕਿੰਨੇ ਦੰਦੇ ਆ ਜਾਂ ਕਿੱਦਾਂ ਨਹੀਂ। ਮੋਸਟ ਆਫ ਇਹੀ ਹੁੰਦਾ ਵੀ ਯਾਨੀ ਕਿ ਮਿਸਤਰੀ ਨੇ ਜਿੱਦਾਂ ਉਹ ਪਹਿਲਾਂ ਜਦੋਂ ਇਸ ਟਰੈਕਟਰ 'ਚ ਪਾਈ ਸੀਗੀ ਦੋ ਹਜ਼ਾਰ ਅਠਾਰਾਂ 'ਚ, ਉਦੋਂ ਇਹ ਦੋ ਆਪਸ਼ਨ ਹੁੰਦੀਆਂ ਸੀ, ਦੋ ਦੰਦਿਆਂ ਵਾਲੀ ਤੇ ਚੌਂ ਵਾਲੀ। ਤੇ ਉਦੋਂ ਬਾਅਦ 'ਚ ਫਿਰ ਜਿੱਦਾਂ ਚਲੋ ਹਰੇਕ ਚੀਜ਼ 'ਚ ਗਾਹਾਂ ਦੀ ਗਾਹਾਂ ਤਕਨੀਕ ਵਧੀ ਜਾਂਦੀ ਆ, ਤੇ ਇਸ ਟਰੈਕਟਰ ਦੇ ਵਿੱਚ ਦੋ ਦੰਦਿਆਂ ਵਾਲੀ ਗਰਾਰੀ ਆ, ਮਤਲਬ ਕਿ ਦੋ ਦੰਦਿਆਂ ਵਾਲੀ ਕਹੀਏ ਛੱਤੀ ਸੌ ਦੋ, ਛੱਤੀ ਸੌ ਦੋ ਜਿੱਦਾਂ ਚੌਦਾਂ ਦੇ ਟਾਇਰਾਂ 'ਚ ਆਉਂਦਾ, ਹੁਣ ਆਪਾਂ ਇਹਨੂੰ ਵੀ ਚੌਦਾਂ ਦੇ ਪਾਏ ਆ। ਉਹਦੇ ਨਾਲ ਕੀ ਹੋ ਜਾਂਦਾ, ਜਿੱਦਾਂ ਇਹਦੇ ਮਗਰ ਚਾਹੇ ਜਿਹੜੀ ਮਰਜ਼ੀ ਟਰਾਲੀ ਪਾ ਲਓ ਦੋ ਦੰਦਿਆਂ ਵਾਲੀ ਦੇ ਮਗਰ, ਆਮ ਟਰੈਕਟਰ ਦੀ ਜਿੱਦਾਂ ਹੁਣ ਜੇ ਇਹਦੇ ਆਪਾਂ ਹਨਾ ਤਿੰਨ ਹਜ਼ਾਰ ਆਰਪੀਐਮ ਕਰ ਦਿੰਦੇ ਆ, ਮਤਲਬ ਕਿ ਇਹਦੇ ਪਲੱਸ ਦੇ ਜਿੱਦਾਂ ਪਤਾ ਹੀ ਆ ਸਾਰਿਆਂ ਨੂੰ ਵੀ ਇਹਦੇ ਦਾ ਆਵਾਗੌਣ ਜਿੰਨੇ ਮਰਜ਼ੀ ਵਧਾਈਓ, ਕਿਉਂਕਿ ਇਹਦਾ ਪੰਪ ਦੂਜਾ ਸਿੰਪਲ ਹੈ, ਇਹਦੇ ਨਹੀਂ ਕੋਈ ਏਡਾ ਇਸ਼ੂ ਹੈਗਾ। ਜਦੋਂ ਆਪਾਂ ਇਹਦੇ ਤਿੰਨ ਹਜ਼ਾਰ ਆਰਪੀਐਮ ਕਰ ਦਿੰਦੇ ਆ, ਜਿੱਥੇ ਇਹ ਟਰੈਕਟਰ ਮਤਲਬ ਕਿ ਕਹਿ ਲਈਏ ਵੀ ਚਾਲੀ ਦੀ ਸਪੀਡ ਤੇ ਜਾਂਦਾ ਨਾਰਮਲ ਤਿੰਨ ਹਜ਼ਾਰ ਆਰਪੀਐਮ ਤੇ, ਗਰਾਰੀ ਪਾਉਣ ਦੇ ਨਾਲ ਇਹ ਟਰੈਕਟਰ ਨੇ ਚੱਲ ਜਾਣ ਲੱਗ ਪੈਣਾ ਛਿਆਲੀ ਸੰਤਾਲੀ ਤੇ, ਯਾਨੀ ਕਿ ਇੱਕ ਦੰਦੇ ਦੇ ਨਾਲ ਮਿਨੀਮਮ ਘੱਟੋ ਘੱਟ ਨਹੀਂ ਦੋ ਢਾਈ ਸੌ ਆਰਪੀਐਮ ਵੱਧ ਜਾਂਦਾ। ਯਾਨੀ ਕਿ ਜੇ ਆਹ ਟਰੈਕਟਰ ਕੰਪਨੀ ਵੱਲੋਂ ਨਾਰਮਲ ਆ, ਜੇ ਦੋ ਹਜ਼ਾਰ ਤੇ ਜਾਂਦਾ, ਇਹਨੇ ਅਠਾਰਾਂ ਸੌ ਤੇ ਸਤਾਰਾਂ ਸੌ ਤੇ ਇਹਦੇ ਜਿੰਨਾ ਤੁਰਿਆ ਜਾਣਾ। ਮਤਲਬ ਕਿ ਵੀ ਦੋ ਦੰਦਿਆਂ ਦੇ ਨਾਲ ਪੰਜ ਸੌ ਆਰਪੀਐਮ, ਚਾਰ ਪੰਜ ਸੌ ਆਰਪੀਐਮ ਤੋਰਾ ਵੱਧ ਜਾਂਦਾ ਹੈ। ਇਹਦੇ ਵਿੱਚ ਦੋ ਦੰਦਿਆਂ ਵਾਲੀ ਗਰਾਰੀ ਆ, ਇਹਦੇ ਵਿੱਚ ਆਈ ਹੁਣ ਇਹਦੇ ਵਿੱਚ ਹੈਗੀ ਚੌਂ ਦੰਦਿਆਂ ਵਾਲੀ। ਚੌਂ ਦੰਦਿਆਂ ਵਾਲੀ ਚਾਰ ਦੂਣੀ ਅੱਠ, ਜੇ ਆਪਾਂ ਢਾਈ ਸੌ ਆਰਪੀਐਮ ਰੱਖੀਏ ਤੇ ਦੇਖ ਲਓ ਯਾਨੀ ਕਿ ਹਜ਼ਾਰ ਆਰਪੀਐਮ ਦਾ ਫਰਕ ਪੈ ਜਾਂਦਾ। ਜੇ ਨਾਰਮਲ ਟਰੈਕਟਰ ਇਹ ਪਲੱਸ ਸੌਰੀ ਜਿੱਦਾਂ ਜੇ ਐਡੀਸ਼ਨ ਛੱਤੀ ਦੀ ਨਾਰਮਲ ਟਰੈਕਟਰ ਸੜਕ ਤੇ ਜਾਂਦਾ ਆ ਤਿੰਨ ਹਜ਼ਾਰ ਤੇ, ਇਹਨੇ ਉਸ ਪਾਵਰ ਉਹਦੇ ਜਿੰਨਾ, ਜੇ ਉਹ ਚਾਲੀ ਤੇ ਜਾਂਦਾ ਤਿੰਨ ਹਜ਼ਾਰ ਤੇ, ਇਹਨੇ ਦੋ ਹਜ਼ਾਰ ਇੱਕੀ ਸੌ ਆਰਪੀਐਮ ਤੇ ਉਹਦੇ ਜਿੰਨਾ ਭੱਜਣਾ। ਉਹਦੇ ਨਾਲ ਕੀ ਹੋ ਜਾਂਦਾ, ਇੰਜਨ ਦੇ ਜਿਹੜੇ ਆ ਆਰਪੀਐਮ ਡਾਊਨ ਆ ਜਾਂਦੇ ਆ, ਸੋ ਟਰੈਕਟਰ ਤੇਲ ਘੱਟ ਖਾਣ ਲੱਗ ਪੈਂਦਾ। ਆਪਾਂ ਇਹਦੇ ਵਿੱਚ ਪਹਿਲਾਂ ਪਾਈ ਸੀਗੀ ਪੰਜਾਂ ਦੰਦਿਆਂ ਵਾਲੀ, ਇਹਦੇ ਨਾਲ ਥੋੜੇ ਆਪਾਂ ਐਕਸਲ ਦੇ ਵਿੱਚ ਵੀ ਥੋੜੀ ਚੇਂਜਸ ਕਰਾਈ। ਉਹਦੇ ਨਾਲ ਫਿਰ ਕੀ ਹੁੰਦਾ, ਜਦੋਂ ਆਪਾਂ ਗੰਨਾ ਲੈ ਕੇ ਹਨਾ ਬਾਈ ਚੌਵੀ ਫੁੱਟੀ ਟਰਾਲੀ ਪਾਉਂਦੇ ਤੇ ਥੋੜਾ ਭਜਾ ਕੇ ਗੇਅਰ ਦੇਣਾ ਪੈਂਦਾ ਹੁੰਦਾ ਸੀਗਾ, ਟਰੈਕਟਰ ਫੇਰ ਥੋੜਾ ਲੋਡ ਮੰਨਦਾ ਸੀ। ਉਹਦੇ ਨਾਲ ਫਿਰ ਆਪਾਂ ਇਹਦੇ ਵਿੱਚ ਹੁਣ ਗਰਾਰੀ ਚੌਂ ਦੰਦਿਆਂ ਵਾਲੀ ਕੀਤੀ ਆ, ਇਹਦੇ ਵਿੱਚ ਦੋ ਵਾਲੀ ਹੋ ਗਈ, ਇਹਦੇ ਵਿੱਚ ਚੌਂ ਵਾਲੀ ਹੋ ਗਈ। ਮਤਲਬ ਕਿ ਵੀ ਆਮ ਓਰੀਜਨਲ ਸਪੈਸ਼ਲ ਐਡੀਸ਼ਨ ਨਾਲੋਂ ਜੇ ਉਹ ਤਿੰਨ ਹਜ਼ਾਰ ਤੇ ਜਾਊਗਾ ਤਾਂ ਇਹਨੇ ਇੱਕੀ ਬਾਈ ਸੌ ਤੇ ਉਹਦੇ ਜਿੰਨਾ ਭਾਜ ਕਰਨੀ ਆ। ਸੜਕ ਤੇ ਰੋਡ ਤੇ ਇਹਦੀ ਸਪੀਡ ਬਣ ਜਾਂਦੀ ਹੈ। ਹੁਣ ਇਹ ਦੋ ਦੰਦਿਆਂ ਵਾਲੀ ਨਾਲ ਜਾਂਦਾ ਇਹ ਬਵੰਜਾ ਤੇ ਤਰਵੰਜਾ ਕਿਤੇ, ਮਤਲਬ ਕਿ ਵੀ ਸਤਾਈ ਅਠਾਈ ਸੌ ਆਰਪੀਐਮ ਦੇ ਨਾਲ।
ਇਹ ਜਾਂਦਾ ਆ ਤਿੰਨ ਹਜ਼ਾਰ ਆਰਪੀਐਮ ਤੇ ਜਾਂਦਾ ਆ, ਜਿੱਦਾਂ ਅਠਵੰਜਾ ਸੱਠ ਦੀ ਸਪੀਡ ਤੇ ਰੋਡ ਦੇ ਉੱਤੇ। ਆਮ ਜਿੱਦਾਂ ਮੋਸਟ ਆਫ ਇਹਦੀ ਪੈਂਤੀ ਛੱਤੀ ਸੈਂਤੀ ਕੁ ਹੱਦ ਆ, ਜਿੱਦਾਂ ਦੇਖੀ ਆਪਾਂ ਪਹਿਲਾਂ ਕੱਢ ਕੇ, ਸੈਂਤੀ ਕੁ ਤੋਂ ਗਾਹਾਂ ਇਹਦੀ ਰੋਡ ਸਪੀਡ ਹੈ ਨਹੀਂਗੀ। ਜਿੱਦਾਂ ਤਿੰਨ ਹਜ਼ਾਰ ਆਰਪੀਐਮ ਤੇ ਇਹ ਗਰਾਰੀ ਪਾਉਣ ਦੇ ਨਾਲ ਸਤਵੰਜਾ ਅਠਵੰਜਾ ਕੁ ਦੀ ਸੱਠ ਕੁ ਦੇ ਲਾਗੇ ਚੱਲ ਜਾਂਦਾ, ਜੇ ਆਪਾਂ ਸੌ ਦੋ ਸੌ ਆਰਪੀਐਮ ਥੋੜਾ ਜਿਹਾ ਹੋਰ ਅਪ ਕਰ ਲੈਂਦੇ ਆ। ਤੇ ਇਹਦੇ ਵਿੱਚ ਟਰੈਕਟਰ ਦੇ ਵਿੱਚ ਹੈਗੀ ਆ ਸੱਤਾਂ ਦੰਦਿਆਂ ਵਾਲੀ ਗਰਾਰੀ, ਸੱਤੋਂ ਦੂਣੀ ਚੌਦਾਂ, ਯਾਨੀ ਕਿ ਕਹੀਏ ਵੀ ਪੰਦਰਾਂ ਸੋਲਾਂ ਸੌ ਆਰਪੀਐਮ ਆਮ ਰੀਜਨਲ ਛਪੰਜਾ ਵੀਹ ਜੇ ਜਾਊਗਾ, ਯਾਨੀ ਕਿ ਤਿੰਨ ਹਜ਼ਾਰ ਤੇ ਜਾਊਗਾ ਚਾਲੀ ਤੇ, ਠੀਕ ਹੈ ਜੀ। ਤੇ ਇਹਨੇ ਸਤਾਰਾਂ ਸੌ ਦੇ ਆਰਪੀਐਮ ਦੇ ਉੱਤੇ ਉਹ ਚਾਲੀ ਤੇ ਜਾਊਗਾ। ਇਹਦੇ ਨਾਲ ਇਹਦੀ ਫੁੱਲ ਸਪੀਡ ਮਤਲਬ ਕੀ ਹੋ ਜਾਂਦੀ ਆ ਪੈਂਹਠ ਸੱਠ ਪੈਂਹਠ ਪਲੱਸ ਹੋ ਜਾਂਦੀ ਹੈ। ਯਾਨੀ ਕਿ ਬਾਕੀ ਇਹ ਹੋ ਜਾਂਦਾ ਵੀ ਆਪਾਂ ਆਰਪੀਐਮ ਤੇ ਰੇਸ ਕਿੰਨੀ ਕੁ ਰੱਖਣੀ ਹੈ, ਤਿੰਨ ਹਜ਼ਾਰ ਹੀ ਰੱਖਣੀ ਹੈ ਜਾਂ ਇਕੱਤੀ ਬੱਤੀ ਸੌ, ਉਹ ਉਹਦੇ ਨਾਲ ਉਨੇ ਆਰਪੀਐਮ ਇਹਨੇ ਵਧੀ ਜਾਣੇ। ਜਿੱਥੇ ਕਿ ਜਿੱਦਾਂ ਹੁਣ ਆਪਾਂ ਇਹਦੀ ਰੇਸ ਸੈੱਟ ਕੀਤੀ ਹੈ ਅਠਾਈ ਸੌ ਅਠਾਈ ਸੌ ਤਿੰਨ ਹਜ਼ਾਰ ਤੇ, ਇੱਥੇ ਇਹ ਜਿੱਦਾਂ ਪੈਂਹਠ ਛਿਆਹਠ ਦੀ ਸਪੀਡ ਤੇ ਯਾਨੀ ਕਿ ਵਧੀਆ ਨਾਰਮਲ ਚੱਲ ਜਾਂਦਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਲੋਡ ਬਾਰੇ ਵੀ ਆਪਾਂ ਨੂੰ ਕਿਹੜੀ ਯਾਨੀ ਕਿ ਗਰਾਰੀ ਬੈਸਟ ਆ। ਜੇ ਤਾਂ ਆਪਾਂ ਮਿੱਤਰੋ ਪੂਰਾ ਹੈਵੀ ਫੁੱਲ ਡਿਊਟੀ ਕੰਮ ਲੈਣਾ, ਕਿਉਂਕਿ ਇਹਦੇ ਵਿੱਚ ਦੋ ਦੰਦਿਆਂ ਵਾਲੀ ਪਾਉਣ ਦਾ ਰੀਜ਼ਨ ਇਹ ਵੀ ਸੀਗਾ, ਇਹ ਟਰੈਕਟਰ ਦੇ ਵਿੱਚ ਸਿਰਫ ਨਾ ਨੌਨ ਟਰਬੋ ਆ, ਮਤਲਬ ਕਿ ਜਿਹਨਾਂ ਨੂੰ ਆ ਦੇਖੋ ਇਹਨੂੰ ਕੰਪਨੀ ਵੱਲੋਂ ਵੀ ਟਰਬੋ ਨਹੀਂ ਆਉਂਦਾ, ਇਹਦੀ ਕੰਪਨੀ ਵੱਲੋਂ ਪਚਵੰਜਾ ਯਾਨੀ ਕਿ ਪਚਵੰਜਾ ਹਾਰਸ ਪਾਵਰ ਆਉਂਦੀ ਹੈ। ਕਈ ਬੰਦੇ ਕਹਿੰਦੇ ਰਹਿੰਦੇ ਬਵੰਜਾ ਪਚਵੰਜਾ, ਜਿਹੜਾ ਟਰੈਕਟਰ ਸੋਲਾਂ ਦੇ ਟਾਇਰਾਂ 'ਚ ਹੈ ਨਾ, ਦੋ ਹਜ਼ਾਰ ਛੇ ਪੰਜ ਤੋਂ ਸਟਾਰਟ ਹੋਇਆ ਸੀਗਾ, ਉਹਦੀ ਪੰਜਾਹ ਨਹੀਂ ਸੀ। ਜਿਹੜਾ ਚੌਦਾਂ ਦੇ ਟਾਇਰਾਂ 'ਚ ਆਉਂਦਾ ਸੀ ਕੰਪਨੀ ਵੱਲੋਂ ਉਹਦੀ ਪੰਜਾਹ ਪਾਵਰ ਹੁੰਦੀ ਸੀ, ਜਿਹੜਾ ਸੋਲਾਂ ਦੇ ਟਾਇਰਾਂ 'ਚ ਆਉਂਦਾ ਹੁੰਦਾ ਸੀ ਉਹਦੀ ਹੁੰਦੀ ਸੀ ਪਚਵੰਜਾ ਹਾਰਸ ਪਾਵਰ। ਇਹਦੇ ਵਿੱਚ ਆਪਾਂ ਟਰਬੋ ਨਹੀਂ ਲਾਇਆ, ਸਿਰਫ ਪੰਪ ਦੀ ਮੋਡੀਫਿਕੇਸ਼ਨ ਕੀਤੀ ਹੈ। ਇਹਦੇ ਵਿੱਚ ਫਿਰ ਉਸ ਹਿਸਾਬ ਨਾਲ ਆਪਾਂ ਦੋ ਦੰਦਿਆਂ ਵਾਲੀ ਗਰਾਰੀ ਪਾਈ ਆ, ਪਰ ਦੋ ਦੰਦਿਆਂ ਵਾਲੀ ਯਾਨੀ ਕਿ ਦੋ ਦੰਦਿਆਂ ਵਾਲੀ ਦੇ ਨਾਲ ਕਹੀਏ ਵੀ ਜਿੱਦਾਂ ਆਮ ਫਾਰਮ ਟਰੈਕ ਸੱਠ ਦੀ ਸਪੀਡ ਹੋ ਗਈ, ਛੱਤੀ ਸੌ ਫੋਰ ਦੀ ਹੋ ਗਈ, ਅੱਠ ਸੌ ਪਚਵੰਜਾ ਦੀ ਹੋ ਗਈ, ਜੇ ਆਪਾਂ ਇਹਦੇ ਥੋੜੇ ਜਿਹੇ ਆਰਪੀਐਮ ਵਧਾ ਲੈਂਦੇ, ਉਦੋਂ ਥੋੜਾ ਜਿਹਾ ਇਹਦੇ ਵਿੱਚ ਆਪਸ਼ਨ ਹੁੰਦੀ ਵੀ ਉਹਨੂੰ ਉਹਨਾਂ ਨਾਲੋਂ ਟੱਪ ਜਾਂਦਾ ਹੈ। ਇਹਦੇ ਮਗਰ ਜੋ ਮਰਜ਼ੀ ਇੰਪਲੀਮੈਂਟ ਪਾਓ, ਇੰਪਲੀਮੈਂਟ ਪਾਉਣ ਦਾ ਭਾਵ ਵੀ ਸੜਕ ਤੇ ਜੇ ਆਪਾਂ ਟਰਾਲੀ ਹੈਵੀ ਡਿਊਟੀ ਪਾਉਂਦੇ ਆ ਖੱਤੇ 'ਚ ਤਾਂ ਕਿਉਂਕਿ ਨਾ ਹੀ ਚੌਥਾ ਹਾਈ, ਚੌਥਾ ਮੀਡੀਅਮ, ਚੌਥਾ ਲੋ ਕਿਤੇ ਬਹੁਤ ਘੱਟ ਹੀ ਲੋਡ ਪੈਂਦੀ ਆ। ਇਹਦਾ ਇੱਕ ਬੈਨੀਫਿਟ ਹੋ ਜਾਂਦਾ ਵੀ ਜੇ ਆਪਾਂ ਇਹਦੇ ਹੁਣ ਦੋ ਦੰਦਿਆਂ ਵਾਲੀ ਗਰਾਰੀ ਪਾਈ ਆ ਨਾ, ਇਹਦੇ ਮਗਰ ਤੇਰਾਂ ਹਲ ਜਾਂ ਪੰਦਰਾਂ ਹਲ ਪਾ ਕੇ ਚੌਥੇ ਲੋ ਦੇ ਵਿੱਚ ਜਿੱਦਾਂ ਆਪਾਂ ਦੋ ਹਜ਼ਾਰ ਇੱਕੀ ਸੌ ਆਰਪੀਐਮ ਤੇ ਟੈਕ ਕੇ ਪਾਈ ਆ ਤੇ ਟਰੈਕਟਰ ਜਮਾਂ ਹੀ ਫ੍ਰੀ ਹੋ ਕੇ ਚੱਲਦਾ, ਕਿਉਂਕਿ ਇਹਦੇ ਸਮਝ ਲਓ ਵੀ ਪੰਜ ਛੇ ਸੌ ਆਰਪੀਐਮ ਵੱਧ ਜਾਂਦਾ ਰੀਜਨਲ ਚੌਥੇ ਲੋ ਨਾਲ। ਤੇ ਇਹਦੇ ਵਿੱਚ ਹੁਣ ਗੱਲ ਕਰੀਏ ਇਹਦੇ ਵਿੱਚ ਤਾਂ ਜਿੱਦਾਂ ਹੁਣ ਅੱਗੇ ਆਪਾਂ ਇਹਦੀ ਟਰਾਲੀ ਪੱਟਦੇ ਹੁੰਦੇ ਸੀ ਪਹਿਲੇ ਮੀਡੀਅਮ 'ਚ ਜਾਂ ਦੂਜੇ ਮੀਡੀਅਮ ਦੇ ਵਿੱਚ, ਚੌਂ ਦੰਦਿਆਂ ਦੇ ਨਾਲ ਸਮਝ ਲਓ ਹਜ਼ਾਰ ਆਰਪੀਐਮ ਵੱਧ ਗਿਆ। ਹੁਣ ਆਪਾਂ ਇਹਦੀ ਟਰਾਲੀ ਮੋਸਟ ਆਫ ਪੱਟੀ ਦੀ ਆ ਚੌਥੇ ਲੋ 'ਚ ਬਾਹਲੀ, ਜਿੱਦਾਂ ਜੇ ਕਿਤੇ ਮਤਲਬ ਕਿ ਜ਼ਿਆਦਾ ਗਿੱਲਾ ਗਰਚ ਜਿਹਾ ਆ ਤਾਂ ਨਹੀਂ ਤਾਂ ਫਿਰ ਪਹਿਲਾ ਦੂਜਾ ਦੂਜਾ ਮੀਡੀਅਮ ਤਾਂ ਹੈਗਾ ਹੀ ਆ, ਪਹਿਲਾਂ ਤਾਂ ਬਹੁਤ ਘੱਟ ਹੀ ਪਾਈਦਾ। ਇਹਦੇ ਮਗਰ ਹੁਣ ਆਪਾਂ ਇਹ ਆ ਵੀ ਚਾਹੇ ਪੰਜ ਸੌ ਕੁਇੰਟਲ ਲੱਦ ਲਓ, ਚਾਹੇ ਸੱਤ ਸੌ ਕੁਇੰਟਲ ਲੱਦ ਲਓ, ਫਰਕ ਇਹ ਪੈ ਜਾਂਦਾ, ਜਿਹੜੀ ਚੌਂ ਦੰਦਿਆਂ ਵਾਲੀ ਗਰਾਰੀ ਹੈ ਨਾ, ਉਹ ਕਹਿ ਲਈਏ ਵੀ ਆਲ ਰਾਊਂਡਰ ਆ। ਜੇ ਤੁਸੀਂ TRACTOR ਨੂੰ ਕੋਈ ਵੀ ਟਰਬੋ ਮੋਡੀਫਿਕੇਸ਼ਨ ਜਾਂ ਪੰਪ ਨੂੰ ਕਿਸੇ ਚੀਜ਼ ਨੂੰ ਨਹੀਂ ਹੱਥ ਲਾਇਆ, ਸਿਰਫ ਜਾਂ ਕੇਮ ਚੇਂਜ ਕੀਤੀ ਆ, ਜੇ ਆਪਾਂ ਉਹਦੇ ਵਿੱਚ ਚੌਂ ਦੰਦਿਆਂ ਵਾਲੀ ਗਰਾਰੀ ਪਾਉਂਦੇ ਆ ਤਾਂ TRACTOR ਐਨ ਜਿੰਨਾ ਮਰਜ਼ੀ ਮਗਰ ਹੈਵੀ ਇੰਪਲੀਮੈਂਟ ਪਾ ਕੇ ਕਣਕ ਝੋਨੇ ਦੀ ਅਠਾਰਾਂ, ਵੀਹ, ਪੱਚੀ, ਤੀਹ, ਬੱਤੀ ਜਿੰਨਾ ਮਰਜ਼ੀ ਵਜਨ ਲੱਦ ਲਓ ਜੀ, TRACTOR ਐਨ ਵਧੀਆ ਆਰਾਮ ਨਾਲ ਚੱਲਦਾ ਆ। ਉਹਦੇ ਨਾਲ ਇਹ ਹੋ ਜਾਂਦਾ, ਜਿੱਦਾਂ ਹੁਣ ਆਪਾਂ ਸਮਝ ਲਓ ਅਸੀਂ ਖੰਨੇ ਨੂੰ ਜਾਂਦੇ ਆ ਗੰਨਾ ਲੈ ਕੇ ਜਾਂਦੇ ਹੋਏ, ਜਿੱਦਾਂ ਹੁਣ ਸਿੰਗਲ ਰੋਡਾਂ ਤੇ ਤਾਂ ਆਮ ਹੀ ਨਹੀਂ ਚੌਥਾ ਲੋ ਲੱਗਦਾ, ਜਦੋਂ ਚੌਥਾ ਸੌਰੀ ਚੌਥਾ ਹਾਈ ਲੱਗਦਾ, ਤੇ ਜਦੋਂ ਆਪਾਂ ਇਹਦਾ ਫਿਰ ਚੌਥਾ ਹਾਈ ਲਾ ਦਿੰਦੇ ਆ, ਜੇ ਆਮ TRACTOR ਨੇ ਨਾਰਮਲ ਨੇ ਜਿੱਦਾਂ ਉਹਨੇ ਜਾਣਾ, ਸਮਝ ਲਓ ਨਾਰਮਲ ਆ, ਉਹਨੇ ਜਾਣਾ ਆ ਜੀ ਦੋ ਹਜ਼ਾਰ ਇੱਕੀ ਬਾਈ ਸੌ ਤੇ, ਇਹਨੇ ਜਾਈ ਜਾਣਾ ਤੇਰਾਂ ਚੌਦਾਂ ਸੌ ਤੇ। ਕੀ ਹੋ ਜਾਣਾ ਹੁਣ? ਹੁਣ ਆਪਾਂ ਜੇ ਆਪਾਂ ਪੱਧਰੇ ਰੋਡ ਤੇ ਜਾਂਦੇ ਆ ਉਹਦੇ ਨਾਲ, ਇਹਦੇ ਤੇ ਕਿਹੜਾ ਲੋਡ ਪੈਣਾ ਹੈ ਹਨਾ? ਮਤਲਬ ਕਿ ਪੌਲ ਪੂਲ ਤੇ ਤਾਂ ਹਰੇਕ ਨੂੰ ਪਤਾ ਆ ਜ਼ਿਮੀਂਦਾਰ ਨੂੰ ਵੀ ਜਿਹੜਾ ਖੇਤੀ ਕਰਦਾ ਵੀ ਉੱਥੇ ਚੌਥਾ ਹਾਈ ਤਾਂ ਤੀਆ ਹਾਈ ਤਾਂ ਮਤਲਬ ਕਿ ਕਿਤੇ ਹੀ ਹੁੰਦਾ ਆ ਟਾਮਾ ਸਿੱਕਾ, ਨਹੀਂ ਤਾਂ ਦੂਜੇ 'ਚ ਹੀ ਪਹਿਲੇ ਦੂਜੇ ਹਾਈ 'ਚ ਹੀ ਚੜ੍ਹਦੇ ਆ। ਜਦੋਂ ਐਨ ਪਲੇਨ ਰੋਡ ਆ ਜਾਂਦਾ ਉੱਥੇ ਇਹ ਫਿਰ ਜਾਊਗਾ ਦੋ ਹਜ਼ਾਰ ਤੇ, ਇਹਨੇ ਜਾਣਾ ਆ ਤੇਰਾਂ ਚੌਦਾਂ ਸੌ ਤੇ। ਇੰਜਨ ਦੇ ਆਰਪੀਐਮ ਸਲੋ ਹੋ ਜਾਣੇ, ਟੈਕ ਕੇ ਜਾਣਾ, ਐਵਰੇਜ ਬਣ ਜਾਣੀ। ਜਦੋਂ ਆਪਾਂ ਵਾਪਸ ਆਉਣਾ ਹੈ ਟਰਾਲੀ ਖਾਲੀ ਲੈ ਕੇ, ਉਹਨੇ ਆਉਣਾ ਤਿੰਨ ਹਜ਼ਾਰ ਤੇ ਸਿੰਪਲ ਨੇ, ਮਤਲਬ ਕਿ ਜਿੱਦਾਂ ਜੇ ਸਿੰਪਲ ਆ, ਇਹਨੇ ਆਉਣਾ ਆ ਉਹੀ ਇੱਕੀ ਬਾਈ ਸੌ ਤੇ, ਉਹਦੇ ਜਿੰਨਾ ਭੱਜੀ ਜਾਣਾ। ਰੇਸ ਘਟ ਗਈ, ਤੋਰਾ ਵੱਧ ਗਿਆ, ਐਵਰੇਜ ਨੂੰ ਫਰਕ ਪੈ ਗਿਆ। ਤੁਸੀਂ ਇਹ ਯਕੀਨ ਕਰੋ ਵੀ ਇਹ ਆਮ TRACTOR ਨਾਲੋਂ ਯਾਨੀ ਕਿ ਪੰਦਰਾਂ ਚੌਦਾਂ ਪੰਦਰਾਂ ਲੀਟਰ ਦਾ ਤੇਲ ਦਾ ਫਰਕ ਪਾ ਦਿੰਦਾ। ਖੰਨਿਓਂ ਇੱਥੋਂ ਆਪਾਂ ਨੂੰ ਬਿਆਸੀ ਕਿਲੋਮੀਟਰ ਆ ਖੰਨਾ ਅਪ ਡਾਊਨ ਵਨ ਵੇ ਇੱਕ ਪਾਸੇ ਨੂੰ ਵੀ ਜਾਣ ਆਉਣ ਚ ਇਹ ਚੌਦਾਂ ਪੰਦਰਾਂ ਲੀਟਰ ਦਾ ਜਿੱਦਾਂ ਐਨ ਪੂਰਾ ਖਿੱਚ ਖੁੱਚ ਕੇ ਆਪਣੀ ਜਿੱਦਾਂ ਜੇ ਕਹੀਏ ਟੈਕ ਕੇ ਬੰਦਾ ਪੁਲ ਪੁਲ ਚੜਾਉਂਦਾ ਜਾਂ ਰੋਡ ਤੇ ਜਾਂਦਾ, ਉਹ ਹੋਰ ਗੱਲ ਆ। ਵੀ ਪੂਰਾ ਐਨ ਆਪਾਂ ਖਿੱਚ ਖੁੱਚ ਕੇ ਜੇ ਲੈ ਕੇ ਜਾਂਦੇ ਆ ਵੀ ਪੰਦਰਾਂ ਸੋਲਾਂ ਲੀਟਰ ਦਾ ਫੇਰ ਵੀ ਫਰਕ ਪਾ ਦਿੰਦਾ। ਜਿਹੜੀ ਹੁਣ ਇਹਦੇ ਵਿੱਚ ਆਉਂਦੀ ਆ ਸੱਤਾਂ ਡੰਡਿਆਂ ਵਾਲੀ ਗਰਾਰੀ, ਇਹ ਗਰਾਰੀ ਉਸ ਜ਼ਿਮੀਂਦਾਰ ਲਈ ਸਭ ਤੋਂ ਬੈਸਟ ਹੈ ਵੀ ਜਿਹਨੇ ਅਹ ਮਤਲਬ ਕਿ ਵੀ ਬਾਹਲਾ ਲੋਡ ਨਹੀਂ ਖਿੱਚਣਾ ਰੋਡ ਤੇ, ਜ਼ਿਆਦਾਤਰ ਖਾਲੀ ਆ ਜਾਂ ਖੇਤੀ 'ਚ ਵਾਹ ਵਹਾਈਏ ਦਾ ਕੰਮ ਜ਼ਿਆਦਾ ਆ, ਕਿਉਂਕਿ ਇਹ ਸੱਤਾਂ ਡੰਡਿਆਂ ਵਾਲੀ ਗਰਾਰੀ ਨਾਲ ਇਹ ਹੋ ਜਾਂਦਾ, ਜੇ ਆਪਾਂ ਹੁਣ ਜਿੱਦਾਂ ਵੀਹ ਬਾਈ ਫੁੱਟੀ ਟਰਾਲੀ ਪਾਈ ਆ ਹਨਾ, ਇੱਕ ਤਾਂ ਇਹ ਹੋ ਜਾਂਦਾ ਵੀ ਇਹਦਾ ਥੋੜਾ ਤੋਰਾ ਫੇਰਦਾ, ਜਦੋਂ ਟਾਪ ਗੇਅਰ ਦੇਣਾ ਥੋੜਾ ਭਜਾ ਕੇ ਦੇਣਾ ਪੈਂਦਾ। ਭਜਾਉਣ ਦਾ ਮਤਲਬ ਕਿ ਵੀ ਜਿੱਦਾਂ ਤੀਜੇ ਹਾਈ ਦੇ ਵਿੱਚ ਜਾਂਦਾ ਆ, ਆਰਪੀਐਮ ਥੋੜੇ ਰੇਸ ਵੱਧ ਕਰਕੇ, ਕਿਉਂਕਿ ਫਿਰ ਉਹ ਥੋੜਾ ਜਿਹਾ ਲੋਡ ਮੰਨਣ ਲੱਗ ਪੈਂਦਾ TRACTOR, ਜਿੱਦਾਂ ਗੇਅਰ ਜਿੱਦਾਂ ਜ਼ਿਆਦਾ ਵੱਡਾ ਹੋ ਜਾਂਦਾ। ਜਿਨ੍ਹਾਂ ਕੋਲ ਛੱਤੀ ਸੌ ਫੋਰਡ ਹੁੰਦਾ ਸੀ ਉਹਨਾਂ ਨੂੰ ਮੋਸਟ ਆਫ ਪਤਾ ਹੈ ਵੀ ਜਦੋਂ ਤੀਏ ਤੋਂ ਬਾਅਦ ਆਪਾਂ ਉਹਦਾ ਚੌਥਾ ਹਾਈ ਲਾਉਂਦੇ ਹੁੰਦੇ ਸੀ, ਜੇ ਮਗਰ ਵਜਨ ਪਾਇਆ ਉਹ ਥੋੜਾ ਘੁਟਣ ਜਿਹਾ ਲੱਗ ਪੈਂਦਾ ਹੁੰਦਾ ਸੀ, ਤੇ ਉਹ ਹਿਸਾਬ ਹੋ ਜਾਂਦਾ। ਜਿੱਦਾਂ ਹੁਣ ਸੱਤਾਂ ਡੰਡਿਆਂ ਵਾਲੀ ਗਰਾਰੀ, ਚਲੋ ਇਹਦਾ ਤਾਂ ਆਪਾਂ ਨਾਲ ਇੰਜਨ ਦੀ ਵੀ ਅਪਗ੍ਰੇਡ ਕਰਾਈ ਐਨ ਪੂਰੀ ਐਨ ਨਜ਼ਾਰੇ ਨਾਲ ਚੱਕਦਾ। ਜੇ ਕਿਸੇ ਭਾਈ ਭਰਾ ਨੇ ਜਿੱਦਾਂ ਮਤਲਬ ਕਿ ਸਿੰਪਲ ਛਪੰਜਾ ਵੀਹ ਨੂੰ ਪਾਉਣੀ ਆ, ਤੇ ਜੇ ਸੱਤਾਂ ਡੰਡਿਆਂ ਵਾਲੀ ਪਾਉਂਦਾ ਜਾਂ ਪੰਜਾਂ ਵਾਲੀ ਵੀ, ਉਹ ਥੋੜਾ ਜਿਹਾ ਵੱਡਾ ਜ਼ਿਆਦਾ ਕੰਮ ਹੋ ਜਾਂਦਾ। ਜੇ ਤਾਂ ਤੁਸੀਂ ਮਗਰ ਵਜਨ ਵੁਜਨ ਬਾਹਲਾ ਪਾ ਕੇ ਰੋਡ ਤੇ ਨਹੀਂ ਖਿੱਚਦੇ ਧੋਂਦੇ, ਨਾਰਮਲ ਸੋਲਾਂ ਅਠਾਰਾਂ ਫੁੱਟੀ ਕਣਕ ਝੋਨੇ ਦੀ ਟਰਾਲੀ ਆ ਜਾਂ ਗੰਨੇ ਗੁੰਨੇ ਦਾ ਜਾਂ ਨਹੀਂ ਇਦਾਂ ਕਰਦੇ, ਫੇਰ ਤਾਂ ਕੋਈ ਇਸ਼ੂ ਨਹੀਂ। ਪਰ ਜੇ ਤੁਸੀਂ ਜਿੱਦਾਂ ਮਤਲਬ ਕੀ ਕਹਿ ਲਈਏ ਵੀ ਹੁਣ ਵੱਡਾ ਟਰਾਲਾ ਜਾਂ ਓਵਰਲੋਡ ਵਜਨ ਲੱਦ ਕੇ ਲੈ ਗਏ ਨਾ, ਫਿਰ ਸਭ ਤੋਂ ਬੈਸਟ ਜਿਹੜੀ ਗਰਾਰੀ ਆ ਉਹ ਚੌਂ ਦੰਦਿਆਂ ਵਾਲੀ ਆ। ਚੌਂ ਦੰਦਿਆਂ ਦਾ ਮਤਲਬ ਕੀ ਵੀ ਜਿਹੜੀ ਕੰਪਨੀ ਗਰਾਰੀ ਪਾ ਕੇ ਦਿੰਦੀ ਕੰਪਨੀ ਨਾਲੋਂ, ਉਹਦੇ ਨਾਲੋਂ ਚੌਂ ਦੰਦਿਆਂ ਦਾ ਫਰਕ ਪੈ ਜਾਂਦਾ। ਦੋ ਗਰਾਰੀਆਂ ਹੁੰਦੀਆਂ ਛੋਟੀਆਂ ਜਿਹੀਆਂ, ਇੱਕ ਦੇ ਦੰਦੇ ਵੱਧ ਜਾਂਦੇ, ਇੱਕ ਦੇ ਘਟ ਜਾਂਦੇ ਆ। ਉਹਦੇ ਨਾਲ ਫਿਰ ਇਹਦੀ ਤੋਰਾ ਵੱਧ ਜਾਂਦਾ। ਸਿਰਫ ਚੌਥਾ ਲੋ, ਚੌਥੇ ਟਾਪ ਗੇਅਰ ਦਾ, ਯਾਨੀ ਕਿ ਚੌਥਾ ਲੋ, ਚੌਥਾ ਹਾਈ ਤੇ ਚੌਥਾ ਮੀਡੀਅਮ ਗੇਅਰ ਇਹਦਾ ਵੱਡਾ ਹੋ ਜਾਂਦਾ ਆ। ਉਹਦਾ ਬੈਨੀਫਿਟ ਇਹ ਹੋ ਜਾਂਦਾ ਵੀ ਸੜਕ ਦੇ ਉੱਤੇ ਘੱਟ ਰੇਸ ਤੇ ਟਰੈਕਟਰ ਦਾ ਭਾਜਾ ਥੋੜਾ ਜਿਹਾ ਤੇਜ਼ ਹੋ ਜਾਂਦਾ ਆ, ਇੰਜਨ ਸਲੋ ਰਹਿੰਦਾ ਆ, ਆਰਪੀਐਮ ਹੌਲੀ ਹੋ ਜਾਂਦੇ ਆ, ਤੋਰਾ ਵੱਧ ਜਾਂਦਾ ਆ ਤੇ ਤੇਲ ਦੀ ਐਵਰੇਜ ਨੂੰ ਜਿੱਦਾਂ ਕਹਿ ਲਈਏ ਵੀ ਹੁਣ ਆਪਾਂ ਨਾਰਮਲ ਸਮਝ ਲਓ ਵੀ ਆਪਾਂ ਪੰਦਰਾਂ ਵੀਹ ਕਿਲੋਮੀਟਰ ਦੀ ਰੇਂਜ 'ਚ ਆਪਾਂ ਇੱਥੇ ਖੇਤੀ ਕਰਦੇ ਹਾਂ ਹਨਾ, ਹਲ ਲੈ ਗਏ ਕਦੀ, ਤਵੀਆਂ ਲੈ ਗਏ ਜਾਂ ਕੋਈ ਵੀ ਇੰਪਲੀਮੈਂਟ ਲੈ ਗਏ, ਤੇ ਜਦੋਂ ਆਪਾਂ ਫਿਰ ਹੁਣ ਇਹਦੀ ਫੁੱਲ ਰੇਸ ਦੇ ਦਿੰਦੇ ਹਾਂ, ਉਹ ਹਰੇਕ ਨੂੰ ਪਤਾ ਹੀ ਆ ਵੀ ਇਹ ਥੋੜਾ ਜਿਹਾ ਸੜਕ ਤੇ ਖੜਾ ਫਿਰ ਇਦਾਂ ਰਾੜ ਜਿਹਾ ਜ਼ਿਆਦਾ ਪਾਉਣ ਲੱਗ ਪੈਂਦਾ ਆ, ਤੋਰਾ ਘਟ ਜਾਂਦਾ ਆ। ਤੇ ਗਰਾਰੀ ਪਾਉਣ ਦੇ ਨਾਲ ਫਿਰ ਕੀ ਹੋ ਜਾਂਦਾ ਵੀ ਯਾਨੀ ਕਿ ਐਵਰੇਜ ਨੂੰ ਜਿਹੜਾ ਟਾਈਮ ਨੂੰ ਤੇ ਸਪੀਡ ਤੇ ਜਿਹੜੀ ਬਣਨੀ ਬਣਨੀ ਆ। ਦੂਜਾ ਫਿਰ ਮੇਰਾ ਭਰਾ ਵੀ ਪੁੱਛਦੇ ਗਰਾਰੀ ਪੈਂਦੀ ਕਿੱਦਾਂ ਆ। ਗਰਾਰੀ ਦੇ ਉੱਤੇ ਇਹ ਆ ਵੀ ਯਾਨੀ ਕਿ ਪੱਚੀ ਪਲੱਸ ਹਜ਼ਾਰ, ਪੱਚੀ ਹਜ਼ਾਰ ਪਲੱਸ ਖਰਚਾ ਆ ਜਾਂਦਾ ਵਾ, ਕਿਉਂਕਿ ਇਹਦੇ ਤਿੰਨ ਟੋਟੇ ਕਰਨੇ ਪੈਂਦੇ ਮਿੱਤਰੋ। ਇੱਥੋਂ ਖੋਲ ਕੇ ਮੋਹਰਲਾ ਹਿੱਸਾ ਅਲੱਗ ਹੋ ਗਿਆ, ਉਦੋਂ ਬਾਅਦ ਇੱਥੋਂ ਮਤਲਬ ਕਿ ਇਹਦੇ ਤਾਂ ਉਹ ਡੰਡੀ ਜਿਹੀ ਰੱਖੀ ਆ, ਮਤਲਬ ਕਿ ਇੱਥੋਂ ਸਮਝ ਲਓ ਖੋਲ ਲਓ ਵੀ ਇੱਥੋਂ ਇੱਕ ਹਿੱਸਾ ਹੋ ਗਿਆ, ਦੂਜਾ ਹਿੱਸਾ ਇੱਥੋਂ ਗੇਅਰ ਖੋਲ ਕੇ ਨਾਲੋਂ ਲਾਹ ਕੇ, ਠੀਕ ਆ, ਵੱਖਰਾ ਕਰਨਾ ਪੈਂਦਾ। ਵੱਖਰਾ ਕਰਕੇ ਇਹਨੂੰ ਗੇਅਰ ਵਾਲੇ ਨੂੰ ਸਾਰਾ ਹੀ ਖੋਲ ਕੇ, ਠੀਕ ਆ ਜੀ, ਇੱਥੋਂ ਆਹ ਪਲੇਟ ਖੁੱਲ ਜਾਣੀ ਆ ਉੱਪਰਲੀ, ਇੱਥੋਂ ਜਦੋਂ ਗੇਅਰ ਵਾਲੇ ਜੁਦਾ ਹੋ ਜਾਣਾ, ਇੱਧਰੋਂ ਇੱਥੋਂ ਹੋ ਜਾਣਾ, ਗੇਅਰ ਬਾਹਰ ਕੱਢ ਕੇ ਇਹਨੂੰ ਗੇਅਰ ਨੂੰ ਸਾਰਾ ਹੀ ਉਧੇੜਨਾ ਪੈਂਦਾ, ਉਧੇੜ ਕੇ ਦੁਬਾਰਾ ਫੇਰ ਇਹਦੇ ਵਿੱਚ ਧੋ ਕੇ ਐਨ ਪੂਰਾ ਰੀਜਨਲ ਕੰਮ। ਇਹ ਨਹੀਂ ਹੈਗਾ ਵੀ ਗਰਾਰੀ ਸਾਲੀ ਵੀ ਮਤਲਬ ਕਿ ਇੱਥੇ ਜ਼ੋਰ ਜ਼ੋਰ ਲਵਾਇਆ ਜਾਂ ਪੱਟ ਪੁੱਟ ਕੇ ਗੇਅਰ ਲਾਏ, ਚੌਥਾ ਲੋ ਹੀ ਰੱਖ ਲਓ ਜਾਂ ਮੀਡੀਅਮ ਵੀ ਟੁੱਟ ਕੇ ਹੋ ਗਈ। ਆਪਾਂ ਦੋ ਹਜ਼ਾਰ ਅਠਾਰਾਂ ਦੀ ਪਾਈ ਹੈ ਇਹਦੇ ਵਿੱਚ, ਉਹਦੇ ਵਿੱਚ ਪਾਈ ਹੈ ਦੋ ਹਜ਼ਾਰ ਉੱਨੀ ਦੀ, ਤੇ ਯਾਨੀ ਕਿ ਐਵੇਂ ਕਹੀਏ ਮਹਾਰਾਜ ਤੋਂ ਵੀ ਨਾਲੇ ਆਪਾਂ ਨੂੰ ਆਪਾਂ ਕਿਹੜੀ ਕਿਸੇ ਦੀ ਇਹਦੇ ਵਿੱਚ ਕੋਈ ਪ੍ਰਮੋਸ਼ਨ ਕਰਨੀ ਹੈ ਜਾਂ ਆਪਾਂ ਨੂੰ ਇਹਦੇ ਕੁਝ ਵਿੱਚ ਕੋਈ ਬੈਨੀਫਿਟ ਹੈ ਵੀ ਜਾਂ ਹਨਾ, ਇਹ ਇੱਕ ਸਿਰਫ ਆਪਣੇ ਕਿਸਾਨ ਭਰਾਵਾਂ ਦਾ ਜਿੱਦਾਂ ਕਹਿ ਲਈਏ ਵੀ ਆਪਾਂ ਨੂੰ ਇਹ ਹੁੰਦਾ ਵੀ ਜੇ ਚਲੋ ਆਪਾਂ ਇਸ ਚੀਜ਼ ਦਾ ਲਾਹਾ ਲੈ ਰਹੇ ਹਾਂ ਵੀ ਕੋਈ ਹੋਰ ਵੀ ਚਾਹਵਾਨ ਭਰਾ ਹੈ ਤੇ ਉਹ ਇਹ ਮਤਲਬ ਕਿ ਜੀ ਗਰਾਰੀ ਪਾਈ ਤੇ ਜਿਹੜਾ ਟਰੈਕਟਰ ਚਲਾਉਣ ਦਾ ਨਜ਼ਾਰਾ ਹੈ ਹਨਾ ਵੀ ਜੱਗੋ ਤੇਰਵਾਂ ਹੀ ਆ। ਤੀਜਾ ਗੇਅਰ ਦੇ ਕੇ ਰੇਸ ਛੱਡੀ, ਨਾਲ ਹੀ ਪਾਇਆ ਟਾਪ ਖਾਲੀ ਤੇ ਟਰੈਕਟਰ ਸਾਲਾ ਇਦਾਂ ਥੱਲੋਂ ਨਿਕਲਦਾ ਵੀ ਜਿੱਦਾਂ ਜਹਾਜ਼ ਹੁੰਦਾ। ਸੋ ਇਹਦੇ ਵਿੱਚ ਇਹ ਆ ਵੀ ਖਰਚਾ ਆ ਜਾਂਦਾ ਆ ਪੱਚੀ ਹਜ਼ਾਰ ਪਲੱਸ ਆ ਜਾਂਦਾ ਆ, ਕਿਸੇ ਦਾ ਛੱਬੀ ਵੀ ਹੋ ਜਾਂਦਾ, ਅਠਾਈ ਵੀ, ਤੀਹ ਤਾਈਂ ਚੱਲ ਜਾਂਦਾ। ਉਹਦਾ ਨਾ ਉਹਦਾ ਕਾਰਨ ਇਹ ਵੀ ਹੋ ਜਾਂਦਾ ਜਿੱਦਾਂ ਕਈ ਵਾਰੀ ਹੁਣ ਇੱਥੋਂ ਆਪਾਂ ਖੋਲਤਾ, ਗੱਭਿਓਂ ਗੇਅਰ ਸਾਰੇ ਬਾਹਰ ਕੱਢ ਲਿਆਂਦਾ। ਕਈ ਵਾਰੀ ਕੋਈ ਹੋਰ ਢਿੱਲ ਹੁੰਦੀ ਆ ਜਾਂ ਵਿੱਚ ਕੋਈ ਕਪਲੀਨ ਵਗੈਰਾ ਜਾਂ ਕੋਈ ਬੈਰਿੰਗ ਵਗੈਰਾ ਜਾਂ ਕੋਈ ਸ਼ਾਫਟ ਦਾਗੀ ਹੋਈ ਹੁੰਦੀ ਆ, ਉਹ ਵੱਖਰਾ ਹੋ ਜਾਂਦਾ ਇਸ਼ੂ ਮਤਲਬ ਕਿ। ਤੇ ਜੇ ਆਪਾਂ ਨਾਰਮਲ ਸਪੈਸ਼ਲ ਜਿੱਦਾਂ ਸਿੱਧੀ ਕਹਿ ਲਈਏ ਵੀ ਗਰਾਰੀ ਪਾਉਣੀ ਆ ਵੀ ਯਾਨੀ ਕਿ ਪੱਚੀ ਛੱਬੀ ਸਤਾਈ ਹਜ਼ਾਰ ਤੱਕ, ਇੱਥੇ ਹਜ਼ਾਰ ਦੋ ਹਜ਼ਾਰ ਅਪ ਡਾਊਨ ਹੋਈ ਜਾਂਦਾ, ਤੁਹਾਨੂੰ ਪਤਾ ਆ ਵੀ ਹੁਣ ਆਪਾਂ ਐਵੇਂ ਸ਼ੋਰ ਕਹਿ ਦਈਏ ਵੀ ਪੱਚੀ ਹਜ਼ਾਰ ਹੀ ਲੱਗਣਾ ਭਾਈ, ਅਗਲਾ ਕਹੇ ਵੀ ਨਹੀਂ ਜੀ ਆਹ ਚੱਕਰ ਆ ਜਾਂ ਇਦਾਂ ਆ। ਮਤਲਬ ਕਿ ਮਿਨੀਮਮ ਤੀਹ ਹਜ਼ਾਰ ਦੇ ਅੰਦਰ ਅੰਦਰ ਜਿਹੜੀ ਗਰਾਰੀ ਆ ਚੇਂਜ ਹੋ ਜਾਂਦੀ ਆ। ਸੋ ਇਹਦੇ ਵਿੱਚ ਇਹ ਆ ਵੀ ਦੋ ਦਿਨ ਦਾ ਟਾਈਮ ਲੱਗਦਾ, ਇੱਕ ਦਿਨ ਚ ਸਾਰਾ ਖੋਲ ਕੇ ਕੱਢ ਕੇ। ਜੇ ਤਾਂ ਇਹਨੂੰ ਫਿਰ ਮਿਸਤਰੀ ਲਾਉਂਦਾ ਦੋ ਜਾਂ ਤਿੰਨ ਬੰਦੇ, ਫੇਰ ਤਾਂ ਦਿਹਾੜੀ ਤੇ ਰਾਤ ਦੇ ਦਸ ਵਜੇ ਤੱਕ ਹੋ ਜਾਂਦਾ ਰੈਡੀ। ਜੇ ਇੱਕੋ ਜਾਂ ਦੋ ਬੰਦੇ ਲੱਗੇ ਆ, ਨਾਲ ਹੈਲਪਰ ਆ ਕੋਈ ਸਮਾਨ ਚੱਕ ਕੇ ਫੜਾਉਣ ਵਾਲਾ ਜਾਂ ਦੂਜਾ, ਫੇਰ ਇਹਨੂੰ ਦੋ ਦਿਨ ਪੂਰੇ ਲੱਗਦੇ ਆ। ਸੋ ਇਹਦਾ ਸਾਰਾ ਹੀ ਖੋਲ ਕੇ ਗੇਅਰ ਬਾਹਰ ਕੱਢ ਕੇ ਸਾਰੇ ਉਧੇੜ ਕੇ। ਇੱਕ ਹੋਰ ਵੀ ਪ੍ਰੋਬਲਮ ਹੈ ਜਿਹੜੀ ਚੌਂ ਦੰਦਿਆਂ ਵਾਲੀ ਗਰਾਰੀ ਹੈ ਹਨਾ, ਇਹਦੇ ਵਿੱਚ ਜਿੱਦਾਂ ਕਹਿ ਲਈਏ ਆਪਣੇ ਆ ਹਾਂਡੀ ਦੀ ਟੈਂਪਰ ਬਣੀ ਆ ਦੇਖੋ ਹਨਾ, ਇਹਦੇ ਵਿੱਚ ਹਨਾ ਜਿੱਦਾਂ ਇਦਾਂ ਹਾਂਡੀ ਦੇ ਵਿੱਚ ਇੱਕ ਟੈਂਪਰ ਬਣੀ ਆ ਜਿੱਥੇ ਉਹ ਇਦਾਂ ਗਰਾਰੀ ਚੱਲਦੀ ਹੈ ਹਨਾ, ਉਹਦੇ ਉੱਪਰਲੇ ਪਾਸੇ ਨੂੰ ਇਦਾਂ ਵਧਮਾ ਜਿਹਾ ਆ ਪਾਰਟ। ਤੇ ਜੇ ਤਾਂ ਚੌਂ ਦੰਦਿਆਂ ਵਾਲੀ ਗਰਾਰੀ ਪਾਉਂਦੇ ਆ ਉਹ ਤਾਂ ਇੱਦਾਂ ਹੀ ਪੈ ਜਾਂਦੀ ਦੋ ਦੰਦਿਆਂ ਵਾਲੀ ਵੀ। ਜੇ ਇਦੋਂ ਥੋੜੀ ਆਪਾਂ ਇੱਕ ਦੰਦਾ ਪੰਜ ਜਾਂ ਸੱਤ ਵੀ ਕਰਨੇ, ਉਹ ਫਿਰ ਥੋੜੀ ਜਿਹੀ ਰਗੜਾਈ ਕਰਨੀ ਪੈਂਦੀ। ਸਮਝ ਲਓ ਵੀ ਜਿੱਦਾਂ ਹੁਣ ਆਹ ਟੈਂਪਰ ਬਣੀ ਆ, ਥੱਲੇ ਉਹਦੇ ਇਦਾਂ ਗਰਾਰੀ ਇਦਾਂ ਘੁੰਮਣੀ ਆ, ਤੇ ਉਹ ਫਿਰ ਇਹਦੀ ਨਿੱਕਰ ਜੀ ਨੁੱਕਰ ਜੀ ਇੱਥੋਂ ਮਾੜੀ ਜਿਹੀ ਇਦਾਂ ਰਗੜਨੀ ਪੈਂਦੀ ਆ। ਉਹ ਇਦਾਂ ਇਸ਼ੂ ਹੈ ਨਹੀਂਗਾ ਗ੍ਰਾਈਂਡਰ ਦਾ, ਮਤਲਬ ਕਿ ਮਿੰਟ ਕੀ ਲੱਗਦਾ ਉਹਦਾ ਇਦਾਂ ਰਗੜ ਦਿੰਦੇ ਨਾ ਹੀ ਉਹਦੇ ਵਿੱਚ ਇਹ ਆ ਵੀ ਕੋਈ ਇਹਦਾ ਨੁਕਸਾਨ ਹੋ ਜਾਊਗਾ ਜਾਂ ਕੁਛ ਵੀ ਹੋ ਜਾਊਗਾ। ਇੱਕ ਸਿਰਫ ਜਿੱਦਾਂ ਕਹਿ ਲਈਏ ਮਾੜਾ ਜਿਹਾ ਰਗੜਾ ਜਿਹਾ ਦੇਣਾ ਪੈਂਦਾ ਆ ਫਿਰ, ਕਿਉਂਕਿ ਉਹ ਵਿੱਚ ਕਿਹੜੀ ਢਿੱਲ ਹੁੰਦੀ ਆ ਵੀ ਜਿਹੜੀ ਇੰਚੀ ਦੋ ਇੰਚੀ ਤਾਂ ਠਾਂ ਜਾਣੀ ਆ, ਉਹ ਤਾਂ ਇੱਕ ਥਾਂ ਸਟੇ ਰਹਿਣੀ ਆ, ਉੱਥੇ ਘੁੰਮਣੀ ਆ। ਤੇ ਉਹਦੇ ਲਈ ਸਿਰਫ ਇਹ ਆਪਾਂ ਤਾਂ ਖੋਲ੍ਹਿਆ ਸੀ, ਇਹਦੇ ਥੋੜੇ ਬੈਟਰੀ ਦਾ ਇਸ਼ੂ ਜਿਹਾ ਪੈ ਗਿਆ ਸੀਗਾ ਵੀ ਇੰਟਰਕੂਲਰ ਲੱਗਾ ਕਰਕੇ ਹਨਾ, ਮੂਹਰਿਓਂ ਫੇਰ ਕੇ ਇਹਦੇ ਉਹ ਲਾਇਆ ਸੀਗਾ। ਸੋ ਆਪਾਂ ਜਾਲੀ ਹੁਣ ਇਹ ਜਿੱਦਾਂ ਬੈਟਰੀ ਹੁਣ ਛੋਟੀ ਰੱਖੀ ਆ, ਹਲੇ ਚੇਂਜ ਕਰਨੀ ਆ। ਫੇਰ ਇੱਧਰ ਜੀ ਇਦਾਂ ਕਲੰਪ ਜੇ ਛੇਤੀ ਖੁੱਲ ਜਾਂਦੇ ਆ, ਮਤਲਬ ਕਿ ਟਰਮੀਨੇਟ। ਤੇ ਇਹ ਆ ਮਿੱਤਰੋ ਵੀ ਯਾਨੀ ਕਿ ਇਹਦੇ ਵਿੱਚ ਹੈਗੀ ਦੋ ਦੰਦਿਆਂ ਵਾਲੀ ਗਰਾਰੀ, ਇਹ 'ਚ ਚੌਂ ਵਾਲੀ, ਇਹ 'ਚ ਸੱਤਾਂ ਵਾਲੀ। ਜੇ ਤੁਸੀਂ ਨਾਰਮਲ ਖੇਤੀਬਾੜੀ ਕਰਨੀ ਹੈ, ਵਧੀਆ ਵਜਨ ਵੁਜਨ ਵੀ ਢੋਣਾ ਐਨ ਰੋਡ ਤੇ ਪੂਰਾ ਐਨ ਲੋਡ ਲੈ ਕੇ ਜਾਂ ਕੁਛ ਵੀ ਕਰਨਾ ਆ, ਯਾਨੀ ਕਿ ਆਪਾਂ ਇਹ ਰੈਕਮੈਂਡ ਸਭ ਤੋਂ ਬੈਸਟ ਜਿਹੜੀ ਹੈ ਚੌਂ ਦੰਦਿਆਂ ਵਾਲੀ ਗਰਾਰੀ ਹੈ। ਇਹਦੇ ਮਗਰ ਚਾਹੇ ਟਰੈਕਟਰ ਸਿੰਪਲ ਆ, ਚਾਹੇ ਕੋਈ ਮਤਲਬ ਕਿ ਮੋਡੀਫਿਕੇਸ਼ਨ ਆ, ਉਹ ਉਹ ਵੀ ਤਾਂ ਬੈਸਟ ਹੀ ਆ। ਯਾਨੀ ਕਿ ਉਹਦੇ ਨਾਲ ਇਹ ਹੋ ਜਾਂਦਾ ਵੀ ਟਰੈਕਟਰ ਫੇਰ ਜੇ ਲੋਡ ਵੀ ਲੈਂਦਾ ਹਨਾ ਵੱਡੀ ਗਰਾਰੀ ਤੇ ਜੇ ਆਪਾਂ ਪਾਉਨੇ ਆ, ਫਿਰ ਟਰੈਕਟਰ ਮਗਰ ਜਿੱਦਾਂ ਕਹਿ ਲਈਏ ਵੀ ਇੰਜਨ 'ਚ ਜਾਨ ਹੋਊਗੀ ਤਾਂ ਆਪਣੇ ਆਪ ਹੀ ਗੇਅਰ ਚੱਕ ਹੀ ਲੈਣਾ। ਜੇ ਯਾਨੀ ਕਿ ਬਿਲਕੁਲ ਹੀ ਸੱਤਿਆ ਹੈ ਨਹੀਂ ਕਿ ਫੇਰ ਤਾਂ ਹੁਣ ਥੋੜਾ ਗਰਾਰੀ ਵੱਡੀ ਪਾਈ ਦੇ। ਜਿੱਦਾਂ ਹੁਣ ਇਹਦੇ ਵਿੱਚ ਸੱਤਾਂ ਦੰਦਿਆਂ ਵਾਲੀ ਗਰਾਰੀ ਹੈ, ਜੇ ਆਪਾਂ ਇਹਦੇ ਵਿੱਚ ਪਾ ਦਈਏ ਇਹਨੇ ਵਿਚਾਰੇ ਨੂੰ ਲੋਡ ਹੀ ਮੰਨਣਾ, ਕਿਉਂਕਿ ਇਹਨੂੰ ਸਿਰਫ ਪੰਪ ਦੀ ਮੋਡੀਫਿਕੇਸ਼ਨ, ਬਾਕੀ ਸਾਰਾ ਹੀ ਨਾਰਮਲ ਹੈ। ਸੋ ਇਹ ਮਿੱਤਰੋ ਫੁੱਲ ਇਹਦੀ ਡਿਟੇਲ ਹੈ ਵੀ ਇੱਕ ਤਾਂ ਐਵਰੇਜ ਨੂੰ ਬਹੁਤ ਜ਼ਿਆਦਾ ਤੇਲ ਲਈ ਨੂੰ ਫਰਕ ਪੈਂਦਾ ਆ, ਕਿੱਥੇ ਟਰੈਕਟਰ ਨੇ ਤਿੰਨ ਹਜ਼ਾਰ ਆਰਪੀਐਮ ਤੇ ਜਾਣਾ, ਕਿੱਥੇ ਇੱਕੀ ਬਾਈ ਸੌ ਤੇ ਇੰਜਨ ਦੇ ਗੇੜੇ ਘਟ ਗਏ ਆ, ਤੋਰਾ ਵੱਧ ਗਿਆ ਤੇ ਟਰੈਕਟਰ ਐਨ ਨਜ਼ਾਰੇ ਨਾਲ ਜਿੱਦਾਂ ਮੈਂ ਕਹਿੰਦਾ ਵੀ ਬੰਦਾ ਜਿੱਦਾਂ ਹੁਣ ਆਪਾਂ ਵੀ ਚਲਾਈਦਾ, ਬਾਈ ਤੇਈ ਸੌ ਦਾ ਗਾਹਾਂ ਤੇਜ਼ ਕਰਨ ਨੂੰ ਯਾਨੀ ਕਿ ਜ਼ਰੂਰਤ ਹੀ ਨਹੀਂ ਪੈਂਦੀ। ਜੇ ਆਪਾਂ ਸਮਝ ਲਓ ਵੀ ਹੁਣ ਤੇਤੀ ਸੌ ਆਰਪੀਐਮ ਕੀਤਾ ਹਨਾ, ਉਹਨਾਂ ਇੱਕੀ ਬਾਈ ਸੌ ਤੇ ਜਾਈ ਜਾਂਦਾ। ਤੇ ਉਹਦੇ ਨਾਲ ਇਹ ਆ ਵੀ ਟਾਈਮ ਦੀ ਵੀ ਬਚਤ ਹੁੰਦੀ ਆ, ਤੇਲ ਦੀ ਵੀ ਬਚਤ ਹੁੰਦੀ ਆ। ਇਹ ਆ ਵੀ ਇੱਕ ਵਾਰੀ ਪੈਸੇ ਲੱਗਦੇ ਆ, ਪਰ ਸਾਰੀ ਉਮਰ ਦਾ ਮੁੜ ਕੇ ਗਹਿਣਾ ਬਣ ਜਾਂਦਾ। ਸੋ ਸਭ ਤੋਂ ਬੈਸਟ ਜਿਹੜੀ ਗਰਾਰੀ ਆ, ਜੇ ਕੋਈ ਮੇਰਾ ਭਰਾ ਚੇਂਜ ਕਰਾਉਣਾ ਚਾਹੁੰਦਾ ਹੈ ਤੇ ਚੌਂ ਦੰਦਿਆਂ ਵਾਲੀ ਗਰਾਰੀ ਕਰਾਓ, ਚਾਹੇ ਤੁਹਾਡਾ ਟਰੈਕਟਰ ਨੂੰ ਛੱਤੀ ਤੀਹ ਸਪੈਸ਼ਲ ਐਡੀਸ਼ਨ, ਚਾਹੇ ਬਿਲਕੁਲ ਸਿੰਪਲ ਆ ਕਿ ਵੀ ਨਹੀਂ ਚੇਂਜ, ਫੇਰ ਵੀ ਹਰੇਕ ਕਣਕ ਝੋਨੇ ਦੀ ਟਰਾਲੀ ਕੋਈ ਵੀ ਪਾਉਂਗੇ ਮਗਰ ਇੰਪਲੀਮੈਂਟ, ਹਰੇਕ ਨੂੰ ਬੈਸਟ ਚੱਲੂਗਾ ਐਨ। ਤੇ ਸੋ ਮਿਲਦੇ ਆ ਇਦਾਂ ਹੀ ਹੋਰ ਅਗਲੀ ਕਿਸੇ ਵੀਡੀਓ ਤੇ। ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। ਤੇ।